ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਸਾਡੀ ਜਿਹੜੀ ਜਲੰਧਰ ਦਿਹਾਤੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਸਾਡੇ ਐਸਪੀਡੀ ਸ਼੍ਰੀ ਸਰਬਜੀਤ ਰਾਏ, ਡੀਐਸਪੀ ਆਦਮਪੁਰ ਕੁਲਵੰਤ ਸਿੰਘ ਤੇ ਸਾਡੇ ਜਿਹੜੇ ਐਸਐਚਓ ਭੋਗਪੁਰ ਇੰਸਪੈਕਟਰ ਰਵਿੰਦਰ, ਇਹਨਾਂ ਦੀ ਜਿਹੜੀਆਂ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਦੋ ਜਿਹੜੇ ਅਕਿਊਜ਼ਡ ਨੇ ਅਰੈਸਟ ਕੀਤੇ, ਜਿਹੜੇ ਯੂਪੀ ਸਹਾਰਨਪੁਰ ਦੇ ਰਹਿਣ ਵਾਲੇ ਆ, ਜਿਨ੍ਹਾਂ ਤੋਂ 4 ਕਿਲੋ 200 ਗ੍ਰਾਮ ਅਫੀਮ ਹੈ ਜਿਹੜੀ ਉਹ ਰਿਕਵਰ ਕੀਤੀ ਗਈ ਆ। ਇਹ ਜੋ ਦੋਸ਼ੀ ਫੜੇ ਆ, ਵਸੀਮ ਤੇ ਇੱਕ ਹੈਗਾ ਰਫੀਕ। ਜਿਹੜਾ ਵਸੀਮ ਹੈ, ਇਹਦੀ ਉਮਰ 24 ਸਾਲ ਹੈ ਤੇ ਰਫੀਕ ਦੀ ਉਮਰ ਜਿਹੜੀ ਹੈਗੀ ਹੈ ਕਰੀਬ 40 ਸਾਲ ਹੈ। ਤਾਂ ਇਹਦੇ ਵਿੱਚ ਜਿਹੜਾ ਹੈਗਾ ਇਹ ਪਿੱਛੋਂ ਜਿਹੜੀ ਇਹ ਅਫੀਮ ਹੈਗੀ ਹੈ, ਇਹਨਾਂ ਨੇ ਜਿਹੜੀ 4 ਕਿਲੋ 200 ਗ੍ਰਾਮ ਅਫੀਮ ਹੈ, ਕਰੀਬ 3, 3.25 ਲੱਖ ਦੀ ਜਿਹੜੀ ਹੈਗੀ ਹੈ ਪਰਚੇਸ ਕੀਤੀ ਸੀ, ਜਿਹੜੀ ਇਹਨਾਂ ਦੇ ਮੁਤਾਬਕ ਕਿ ਜਿਹੜੇ ਸਮਾਲ ਕਸਟਮਰ ਹੈਗੇ ਨੇ, ਛੋਟੇ ਕੰਜ਼ਿਊਮਰ ਹੈਗੇ ਨੇ, ਉਹਨਾਂ ਤੱਕ ਇਹਨਾਂ ਨੇ ਜਿਹੜੀ ਹੈਗੀ ਹੈ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀ ਸਪਲਾਈ ਕਰਨੀ ਸੀ। ਹੁਣ ਇਹਨਾਂ ਦੀ ਪੁਲਿਸ ਕਸਟਡੀ ਦੇ ਵਿੱਚ ਲੈ ਕੇ ਇਹਨਾਂ ਦੀ ਜਿਹੜੀ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ। ਤਾਂ ਇਹਨਾਂ ਦੀ ਅੱਗੇ ਫਰਦਰ ਡੂੰਘਾਈ ਨਾਲ ਜਿਹੜੀ ਪੜਤਾਲ ਕੀਤੀ ਜਾਏਗੀ ਕਿ ਇਹ ਪਹਿਲਾਂ ਕਿੰਨੀ ਵਾਰੀ ਲੈ ਕੇ ਆਏ ਨੇ, ਕਿਹੜੇ ਕਿਹੜੇ ਇਹਨਾਂ ਦੇ ਮੇਨ ਜਿਹੜੇ ਇੱਥੇ ਕਸਟਮਰ ਹੈਗੇ ਸੀ, ਕਿਹਨੂੰ ਪਹਿਲਾਂ ਦੇ ਕੇ ਗਏ ਨੇ ਤੇ ਪਿੱਛੋਂ ਜਿਹੜੇ ਹੈਗੇ ਨੇ ਬੈਕਵਰਡ ਲਿੰਕੇਜ ਨੇ, ਕਿੱਥੋਂ ਇਹ ਕਿਸ ਬੰਦੇ ਤੋਂ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ। ਤਾਂ ਅਸੀਂ ਜਿਹੜੀ ਹੈਗੀ ਬੈਕਵਰਡ ਲਿੰਕੇਜ ਦੇ ਉੱਤੇ ਵੀ ਸਾਡੀਆਂ ਟੀਮਸ ਕੰਮ ਕਰਨਗੀਆਂ ਤੇ ਜਿਹੜੀ ਸਾਡੇ ਅੱਗੇ ਜਿੱਥੇ ਸਪਲਾਇਰ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਕਿਹਨੂੰ ਦੇਣੀ ਸੀ, ਜੇ ਉਹਨਾਂ ਦਾ ਵੀ ਜਿਹੜਾ ਪੈਡਲਰਸ ਤੋਂ ਇਲਾਵਾ ਇਹਨਾਂ ਦੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਆ, ਉਹ ਸਾਰੀ ਉਸ ਸੰਬੰਧੀ ਵੀ ਡੂੰਘਾਈ ਨਾਲ ਪੜਤਾਲ ਜਿਹੜੀ ਹੈ ਕੀਤੀ ਜਾਵੇ।